babushahi ਦੇਖ ਰਹੇ ਹੋ ਤੁਸੀਂ। ਅੱਜ 25 ਮਈ ਨੂੰ ਹਰਿਆਣਾ ਦੇ ਵਿੱਚ polling ਹੋ ਰਹੀ ਹੈ। ਅੱਜ ਸਵੇਰੇ 7 ਵਜੇ ਤੋਂ polling ਸ਼ੁਰੂ ਹੋਈ ਹੈ ਤੇ 10 ਲੋਕ ਸਭਾ ਸੀਟਾਂ ਨੇ ਜਿਹੜੀਆਂ ਹਰਿਆਣਾ ਦੀਆਂ, ਉੱਥੇ ਅੱਜ ਲੋਕ ਜਿਹੜੇ ਨੇ ਉਹ ਆਪਣੇ ਵੋਟ ਦਾ ਜਿਹੜਾ ਰਾਈਟ ਹੁੰਦਾ ਉਸ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਨੇ। ਦੱਸ ਦਈਏ ਕਿ 2 ਕਰੋੜ ਤੋਂ ਵੱਧ ਜਿਹੜੇ ਐਲੀਜੀਬਲ ਵੋਟਰਸ ਨੇ ਹਰਿਆਣਾ ਦੇ, ਜਿਹੜੇ ਅੱਜ ਆਪਣਾ ਰਾਈਟ ਦਾ ਇਸਤੇਮਾਲ ਕਰਨ ਜਾ ਰਹੇ ਨੇ। 6ਵੇਂ ਫੇਸ ਦੇ ਵਿੱਚ ਹਰਿਆਣਾ ਜਿਹੜਾ ਹੈਗਾ ਉਹ ਅੱਜ ਵੋਟ ਕਰੂਗਾ। ਇਸ ਤੋਂ ਬਾਅਦ ਇੱਕ ਫੇਸ ਜਿਹੜਾ ਹੈਗਾ ਉਹ ਬਾਕੀ ਹੈ ਤੇ 10 ਲੋਕ ਸਭਾ ਸੀਟਾਂ ਦੇ ਨਾਲ ਨਾਲ ਜਿਹੜੀ ਕਰਨਾਲ ਦੀ ਜਿਹੜੀ ਅਸੈਂਬਲੀ ਸੀਟ ਹੈ, ਵਿਧਾਨ ਸਭਾ ਸੀਟ ਹੈ, ਉੱਥੇ ਵੀ ਬਾਈ ਇਲੈਕਸ਼ਨ ਜਿਹੜੇ ਨੇ ਉਸ ਦੇ ਲਈ ਵੀ VOTING ਅੱਜ ਹੀ ਹੋਣ ਜਾ ਰਹੀ ਹੈ, ਜਿੱਥੇ ਨਾਇਬ ਸੈਣੀ, ਜਿਨ੍ਹਾਂ ਨੇ ਮਨੋਹਰ ਲਾਲ ਖੱਟਰ ਨੂੰ ਰਿਪਲੇਸ ਕੀਤਾ, ਹਰਿਆਣਾ ਦੇ ਮੁੱਖ ਮੰਤਰੀ ਬਣੇ, ਉਹ ਉੱਥੋਂ ਚੋਣ ਲੜ ਰਹੇ ਨੇ ਤੇ ਉੱਥੇ ਵੀ ਉਸ ਸੀਟ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਵੀ ਹੋਊਗਾ ਅੱਜ VOTING ਦੇ ਰਾਹੀਂ। ਤੇ ਜਿਹੜੀ 10 ਸੀਟਾਂ ਨੇ ਲੋਕ ਸਭਾ ਦੀਆਂ, ਦੱਸ ਦਈਏ ਕਿ ਉੱਥੇ ਹਰਿਆਣਾ ਦੇ ਇਸ ਤੋਂ ਪਹਿਲਾਂ ਜਿਹੜੇ ਮੁੱਖ ਮੰਤਰੀ ਸੀ ਮਨੋਹਰ ਲਾਲ ਖੱਟਰ, ਉਹ ਕਰਨਾਲ ਲੋਕ ਸਭਾ ਸੀਟ ਤੋਂ ਚੋਣ ਲੜ ਰਹੇ ਨੇ। ਸੋ ਇਸ ਤੋਂ ਇਲਾਵਾ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਸਾਬਕਾ ਪ੍ਰਧਾਨ ਰਹੇ ਕੁਮਾਰੀ ਸੈਲਜਾ ਨੇ ਜਿਹੜੇ ਉਹ ਇਹ ਲੋਕ ਸਭਾ ਚੋਣਾਂ ਜਿਹੜੀਆਂ ਨੇ ਲੜ ਰਹੇ ਨੇ। ਸੋ ਕਈ ਵੱਡੇ ਲੀਡਰ ਜਿਹੜੇ ਨੇ ਹਰਿਆਣਾ ਦੇ, ਉਹ ਇਸ ਵਾਰੀ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਮੈਦਾਨ 'ਚ ਨੇ ਤੇ ਦੇਖਣ ਵਾਲੀ ਗੱਲ ਹੋਊਗੀ ਕਿ ਲੋਕ ਕਿਸ ਤਰ੍ਹਾਂ ਦੇ ਨਾਲ ਅੱਜ ਆਪਣਾ ਫੈਸਲਾ ਸੁਣਾਉਣਗੇ। ਕਈ ਵੱਡੇ ਜਿਹੜੇ ਲੀਡਰ ਨੇ ਉਹ ਆਪਣੇ ਆਪਣੇ ਜਿੱਥੇ ਜਿੱਥੇ ਵੀ ਉਹਨਾਂ ਦੇ ਵੋਟ ਨੇ ਉੱਥੇ ਵੋਟ ਪਾਉਣ ਆਏ ਨੇ। ਅੱਜ ਸਵੇਰ ਤੋਂ ਹੀ ਹਰਿਆਣਾ ਦੇ ਵੱਖ-ਵੱਖ ਪੋਲੀਟੀਕਲ ਪਾਰਟੀ ਦੇ ਲੀਡਰਾਂ ਨੇ ਵੋਟ ਪਾਈ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ VOTING ਜਿਹੜੀ ਹੈ ਉਹ ਕੀਤੀ ਜਾਵੇ। ਦੱਸ ਦਈਏ ਕਿ 5470 ਪੋਲਿੰਗ ਸਟੇਸ਼ਨਸ ਨੇ ਜਿਹੜੇ ਉਹ ਅਰਬਨ ਏਰੀਆਜ਼ ਦੇ ਵਿੱਚ ਸੈਟਅਪ ਕੀਤੇ ਗਏ ਨੇ ਤੇ 14,342 ਪੋਲਿੰਗ ਸਟੇਸ਼ਨਸ ਨੇ ਜਿਹੜੇ ਉਹ ਰੂਰਲ ਏਰੀਆਜ਼ ਦੇ ਵਿੱਚ ਜਿਹੜੇ ਸੈਟਅਪ ਕੀਤੇ ਗਏ ਨੇ ਅੱਜ ਦੀਆਂ ਇਹਨਾਂ ਚੋਣਾਂ ਦੇ ਲਈ। ਤੇ 96,000 ਅਫਸਰ ਨੇ ਜਿਹੜੇ ਤੇ EMPLOYEES ਨੇ ਉਹ ਡਿਊਟੀ ਤੇ ਤੈਨਾਤ ਰਹਿਣਗੇ ਇਹਨਾਂ ਵੱਖ-ਵੱਖ ਪੋਲਿੰਗ ਸਟੇਸ਼ਨਸ ਤੇ। ਤੇ ਇਹਦੇ ਇਲਾਵਾ ਫਲਾਈਂਗ ਸਕੁਆਡ ਹੈ ਤੇ ਜਿਹੜੀਆਂ ਸਿਕਿਉਰਿਟੀ ਫੋਰਸਿਸ ਨੇ ਉਹ ਵੀ ਡਿਊਟੀ ਨਿਭਾਉਣਗੀਆਂ ਤਾਂ ਜੋ ਫ੍ਰੀ ਐਂਡ ਫੇਅਰ ਜਿਹੜੀ polling ਹੋਵੇ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਤੇ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਕਾਨੂੰਨੀ ਤੌਰ ਤੇ ਕੋਈ ਗੜਬੜ ਨਾ ਹੋਵੇ। ਸੋ ਉਸ ਨੂੰ ਯਕੀਨੀ ਬਣਾਉਣ ਦੇ ਲਈ ਪ੍ਰਬੰਧ ਜਿਹੜੇ ਨੇ ਉਹ ਸਾਰੇ ਕੀਤੇ ਗਏ ਨੇ। 4 ਜੂਨ ਨੂੰ ਬਾਕੀ ਪੂਰੇ ਦੇਸ਼ 'ਚ ਵੱਖ-ਵੱਖ ਜਿਹੜੀਆਂ ਲੋਕ ਸਭਾ ਸੀਟਾਂ ਤੇ ਚੋਣਾਂ ਹੋਈਆਂ, ਉਹਦੇ ਨਾਲ ਹੀ ਹਰਿਆਣਾ ਦੀਆਂ ਵੀ ਇਹਨਾਂ 10 ਸੀਟਾਂ ਤੇ ਗਿਣਤੀ ਜਿਹੜੀ ਹੈ ਹੋਣੀ ਹੈ। ਸੋ 1 ਜੂਨ ਨੂੰ ਲਾਸਟ ਫੇਸ ਹੈ ਤੇ ਉਸ ਤੋਂ ਬਾਅਦ 4 ਜੂਨ ਨੂੰ ਕਾਊਂਟਿੰਗ ਡੇ ਹੈ। 4 ਜੂਨ ਨੂੰ ਫੈਸਲਾ ਆਊਗਾ ਕਿ ਦੇਸ਼ ਦੇ ਵਿੱਚ ਇਸ ਵਾਰ ਸੱਤਾ ਕੌਣ ਮਾਣਨ ਜਾ ਰਿਹਾ ਹੈਗਾ, ਕਿ ਬੀਜੇਪੀ ਦੁਬਾਰਾ ਰਿਪੀਟ ਕਰਦੀ ਹੈ ਜਾਂ ਇਸ ਵਾਰ ਇੰਡੀਆ ਅਲਾਇੰਸ ਜਿਹੜਾ ਉਹਨਾਂ ਦੇ ਅਗੇਂਸਟ ਹੈ, ਉਹਨਾਂ ਨੂੰ ਕਾਮਯਾਬੀ ਮਿਲਦੀ ਹੈ। ਸੋ ਇਹ ਜ਼ਰੂਰ ਦੇਖਣ ਵਾਲੀ ਗੱਲ ਹੋਊਗੀ ਤੇ ਹਰਿਆਣਾ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਕਿਸ ਤਰ੍ਹਾਂ ਦੇ ਨਾਲ ਲੀਡਰਾਂ ਨੇ ਵੋਟ ਪਾ ਕੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ये तो प्रजातंत्र का महापर्व है। लोगों ने फैसला करना है कि हरियाणा प्रदेश का जागरूक मतदाता किसको चुन करके भेजता है।
और सर, जिस तरीके किसानों द्वारा पहले विरोध था, जब बीजेपी के साथ आपका अलायंस था, अब नहीं है, तो उसका कितना एडवांटेज और डिसएडवांटेज आप देखते हैं?
एडवांटेज डिसएडवांटेज तय करना प्रदेश की जनता का काम है। ये फैसला लोगों ने करना है। जहां जहां विरोध की बात आप कर रहे हैं, किसान विरोध नहीं था, पॉलिटिकल पार्टी के वर्कर विरोध कर रहे थे।
और सर, 4.5 साल का कार्यकाल आपका रहा है, उसको कैसे देखते हैं जनता में कौन
हम अपने कार्यकाल से संतुष्ट हैं और हमने जो काम लोगों से प्रॉमिस किए थे वो पूरे करने का काम किया है। जो नहीं कर पाए उनको पूरा करने का काम आगे करेंगे।
बढ़ चढ़कर लोकतंत्र के इस महापर्व में वोट के अधिकार के साथ अपनी ताकत को बढ़ाने का काम करें। सभी वोटर्स बाहर निकले, गर्मी से डरे मत, ये गर्मी बदलाव की है और आप सबकी ताकत यही होगी कि आप अपने मत से इस देश का भविष्य लिखने का काम करें। मैं तो ये उम्मीद रखता हूं कि इस देश में रिकॉर्ड तोड़ वोटिंग हरियाणा प्रदेश में आएगी।
आपको लगता है कि बदलाव होगा इस बार?
बिल्कुल होगा और जैसे 1977 में बदलाव आया था, 2024 भी एक नई पटकथा।